ਇਹ ਅੰਮ੍ਰਿਤਪਾਲ ਸਿੰਘ ਹੈ ਜੀ, ਮੌੜ ਮੰਡੀ ਤੋਂ। ਇਹ ਜਿਹੜਾ ਹੈਗਾ ਨਿੱਕੀ ਕੌਰ ਸੀਗੀ, ਲੇਡੀ ਸੀ, ਉਹਦੇ ਹਸਬੰਡ ਦੇ ਨਾਮ ਤੋਂ ਇੱਕ ਮੋਟਰ ਦਾ ਕਨੈਕਸ਼ਨ ਨਿਕਲਿਆ ਸੀਗਾ, 2013 ਦੇ ਵਿੱਚ ਭਰਿਆ ਸੀ ਉਹਨਾਂ ਨੇ। ਉਹਨਾਂ ਦੀ ਉਸ ਤੋਂ ਬਾਅਦ ਜਿਹੜੀ ਹੈਗੀ ਹੈ ਹਸਬੰਡ ਦੀ ਡੈਥ ਹੋਣ ਤੋਂ ਬਾਅਦ ਹੁਣ ਉਹਨਾਂ ਨੇ ਜਿਹੜਾ ਹੈਗਾ ਗਾਂ ਉਹਨਾਂ ਨੂੰ ਚਾਲੂ ਕਰਨ ਵਾਸਤੇ ਪੇਮੈਂਟ ਪਰ ਉਹਦੇ ਦਲਾਲੀ ਦੇ ਪੈਸੇ ਉਹਨਾਂ ਨੇ 80,000 ਰੁਪਇਆ ਉਹਨਾਂ ਤੋਂ ਮੰਗਿਆ ਸੀ, ਉਹਦਾ ਮਹਿਕਮੇ ਨਾਲ ਸੈਟਿੰਗ ਕਰਕੇ।
ਕਿਸ ਚੀਜ਼ ਦਾ ਮੰਗਦਾ ਸੀਗਾ?
ਇਹ ਕਨੈਕਸ਼ਨ ਜਿਹੜਾ ਹੈਗਾ ਉਹਨਾਂ ਨੇ 2013 ਚ ਉਹਨਾਂ ਨੇ ਨਿਕਲਿਆ ਸੀ, ਉਹਦਾ ਹੁਣ ਉਹਨਾਂ ਨੇ ਜਿਹੜਾ ਹੈਗਾ ਪੈਗਾ ਚਾਲੂ ਕਰਨ ਵਾਸਤੇ, ਜਿਹੜੀ ਸਾਰੀ ਫਾਰਮੈਲਿਟੀ ਪੂਰੀ ਕਰਨ ਵਾਸਤੇ ਮਹਿਕਮੇ ਤੇ ਕੁਛ ਅਧਿਕਾਰੀਆਂ ਨਾਲ ਰਲ ਕੇ ਜਿਹੜੀ ਹੈਗੀ ਆ ਉਹ ਪੇਮੈਂਟ ਜਿਹੜੀ 80,000 ਰੁਪਏ ਤੋਂ ਮੰਗੀ ਸੀ। 20,000 ਰੁਪਏ ਜਿਹੜਾ ਹੈਗਾ ਵੀ ਪਹਿਲੀ ਜਿਹੜੀ ਇੱਕ ਕਿਸ਼ਤ ਸੀ, ਉਹ ਜਿਹੜਾ 20,000 ਰੁਪਏ ਪਹਿਲੀ ਕਿਸ਼ਤ ਲੈਂਦੇ ਰੰਗੇ ਹੱਥੀਂ ਫੜਾਇਆ ਉਹਨੂੰ।
ਇਹ ਬੰਦਾ ਹੈ ਕੌਣ? ਇਹ ਮਹਿਕਮੇ ਦਾ ਬੰਦਾ ਹੈ ਜਾਂ
ਇਹ ਪ੍ਰਾਈਵੇਟ ਹੈ ਇਹ, ਪਰ ਬਿਜਲੀ ਦਾ ਕੰਮ ਕਰਦਾ ਸੀ, ਪਰ ਅੰਦਰ ਇਹ ਜਿਹੜਾ ਹੈਗਾ ਬਿਜਲੀ ਬੋਰਡ ਦੇ ਕਰਮਚਾਰੀਆਂ ਨਾਲ ਰਲਿਆ ਹੋਇਆ।
ਰਲਿਆ ਹੋਇਆ ਹੈ?
ਉਹਦੀ ਅਸੀਂ ਤਫਤੀਸ਼ ਕਰ ਰਹੇ ਹਾਂ, ਜਿਹਦੇ ਵੀ ਰੋਲ ਹੋਊਗਾ ਅੰਦਰੋਂ ਕਿਸੇ ਰੋਲ ਹੋਊਗਾ ਤਾਂ ਪ੍ਰੋਪਰ ਕਾਰਵਾਈ।
ਕੋਈ ਪਹਿਲਾਂ ਵੀ ਕਿਸੇ ਮਾਮਲੇ ਦਾ ਇਹ ਹੈ ਕਿ ਵੈਸੇ ਹੀ ਇਹੀ ਪਹਿਲੀ ਵਾਰ ਹੀ ਹੈ?
ਹਜੇ ਤਫਤੀਸ਼ ਚੱਲ ਰਹੀ ਹੈਗੀ ਹੈ, ਜੇ ਕੋਈ ਪਹਿਲਾਂ ਘੁਮੌਰ ਤੋਂ।
ਕਿਹੜੀ ਜਗ੍ਹਾ ਤੋਂ? ਮੌੜ ਮੰਡੀ ਤੋਂ ਰਹਿਣ ਵਾਲਾ ਵੀ ਮੌੜ ਮੰਡੀ ਦਾ?
ਜੀ। ਜੀ।
ਤੇ ਜਿਹੜਾ ਪੀੜਤ ਨੇ ਉਹ ਕਿੱਥੋਂ ਦੇ ਨੇ?
ਉਹ ਹੈਗੇ ਆ ਕੁੱਤੇਵਾਲ।
ਕੁੱਤੀਵਾਲ ਦੇ। ਤੇ ਹੁਣ ਇਹਦੇ ਖਿਲਾਫ ਜਿਹੜੀ ਹੈ ਕਾਰਵਾਈ?
ਇਹ ਤੇਰੇ ਤੇ FIR ਦਰਜ ਹੋਈ ਹੈ ਤੇ ਅਸੀਂ ਜਿਹੜੀ ਹੈਗੀ ਆ ਉਹਨਾਂ ਦੀ ਤਫਤੀਸ਼ ਕਰਾਂਗੇ, ਜੋ ਵੀ ਇਹਨਾਂ ਦਾ ਕੋਈ ਨਾਲ ਕੋਈ ਹੋਰ ਵੀ ਕੋਈ ਜੁਰਮ ਰਲਿਆ ਹੋਊਗਾ ਤਾਂ ਉਹਨਾਂ ਤੇ ਵੀ।